ਆ ਵੇਖ ਲਓ, ਪੁਲਿਸ ਮੁਲਾਜ਼ਮ ਔਰਤਾਂ ਦੇ ਨਾਲ ਮਿਲ ਕੇ ਰੇਪ ਕੇਸਾਂ ਦੇ ਵਿੱਚ ਵੱਡੀਆਂ ਅਸਾਮੀਆਂ ਨੂੰ ਫਸਾਉਂਦੇ ਸਨ ਅਤੇ ਉਹਨਾਂ ਤੋਂ ਪੈਸੇ ਐਂਠਦੇ ਸਨ। ਚਿੱਟੇ ਦੇ ਨਾਲ ਫੜੀ ਗਈ ਅਮਨਦੀਪ ਕੌਰ ਦੀ ਵੀਡੀਓ ਤਾਂ ਬਹੁਤ ਵਾਇਰਲ ਕਰ ਦਿੱਤੀ, ਹੁਣ ਇਹਨਾਂ ਚਾਰ ਮੁਲਾਜ਼ਮਾਂ ਨੂੰ ਵੀ ਵਾਇਰਲ ਕਰ ਦਿਓ ਜੋ ਲੋਕਾਂ ਨੂੰ ਝੂਠੇ ਕੇਸਾਂ ਦੇ ਵਿੱਚ ਫਸਾਉਂਦੇ ਸਨ, ਉਹਨਾਂ ਤੇ ਰੇਪ ਦਾ ਪਰਚਾ ਪਾਉਣ ਦਾ ਡਰ ਪਾਉਂਦੇ ਸਨ ਅਤੇ ਉਹਨਾਂ ਤੋਂ ਮੋਟੀ ਰਕਮ ਵਸੂਲਦੇ ਸਨ। ਅੱਜ ਇਹਨਾਂ ਨੂੰ ਕਿਹੜੀ ਸਜ਼ਾ ਮਿਲੀ ਹੈ ਤੇ ਇਹਨਾਂ ਦੇ ਕਾਲੇ ਕਾਰਨਾਮੇ ਸਾਰਾ ਕੁਝ ਦੱਸਾਂਗੇ ਤੇ ਉਸ ਲੜਕੀ ਬਾਰੇ ਵੀ ਗੱਲ ਕਰਾਂਗੇ ਜਿਸ ਨੇ ਇਹਨਾਂ ਨੂੰ ਹੱਥਕੜੀਆਂ ਲਵਾ ਦਿੱਤੀਆਂ ਤੇ ਇਹਨਾਂ ਨੂੰ ਸਜ਼ਾ ਦਵਾ ਦਿੱਤੀ ਹੈ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਇਹ ਬਹੁਤ ਸਾਰੇ ਲੋਕ ਸਵਾਲ ਚੁੱਕਦੇ ਨੇ ਕਿ ਪੁਲਿਸ ਹੀ ਬਹੁਤ ਵਾਰ ਹਰ ਇੱਕ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਰਲੀ ਹੁੰਦੀ ਹੈ, ਬਹੁਤ ਸਾਰੇ ਮੁਲਾਜ਼ਮ ਇਹਨਾਂ ਚੀਜ਼ਾਂ ਨੂੰ ਵਧਾਵਾ ਦਿੰਦੇ ਨੇ। ਹੁਣ ਇੱਕ ਸੈਕਸ ਸਕੈਂਡਲ ਦਾ ਪਰਦਾ ਫਾਸ਼ ਹੋਇਆ ਸੀ ਤੇ ਹੁਣ ਉਸ ਦੇ ਵਿੱਚ ਸਜ਼ਾ ਸੁਣਾਈ ਗਈ ਹੈ। ਜੀ ਹਾਂ, ਇਹ ਤੁਸੀਂ ਅਮਨਦੀਪ ਕੌਰ ਨੂੰ ਸੁਣਿਆ ਜਿਸ ਨੂੰ ਤਕਰੀਬਨ 17 ਗ੍ਰਾਮ ਹੈਰੋਇਨ ਦੇ ਨਾਲ ਫੜਿਆ ਗਿਆ ਸੀ। ਉਸ ਦਾ ਕੇਸ ਬਹੁਤ ਚਰਚਾ ਦੇ ਵਿੱਚ ਆਇਆ, ਲੋਕਾਂ ਨੇ ਕਿਹਾ ਜੀ ਪੁਲਿਸ ਮੁਲਾਜ਼ਮ ਚਿੱਟਾ ਵੇਚਦੇ ਨੇ, ਹੈਰੋਇਨ ਵੇਚਦੇ ਨੇ। ਹੁਣ ਇਹਨਾਂ ਚਾਰ ਜਾਣਿਆਂ ਦੀ ਕਰਤੂਤ ਸੁਣੋਗੇ ਤਾਂ ਤੁਸੀਂ ਹੈਰਾਨ ਹੋ ਜਾਓਗੇ, ਤੁਸੀਂ ਕਹੋਗੇ ਕਿ ਹਾਂ, ਇਹ ਵਰਦੀ ਦੇ ਵਿੱਚ ਹੀ ਕੁਝ ਲੋਕ ਅਜਿਹੇ ਜਿਹੜੇ ਨੇ ਲੁਕੇ ਹੁੰਦੇ ਨੇ ਜੋ ਅਜਿਹੇ ਕਾਲੇ ਕਾਰਨਾਮੇ ਕਰਦੇ ਨੇ। ਦਰਅਸਲ ਮਾਮਲਾ ਜਿਹੜਾ ਹੈ ਉਹ ਮੋਗਾ ਸੈਕਸ ਸਕੈਂਡਲ ਦਾ ਹੈ, ਜਿਹਦੇ ਵਿੱਚ ਪੰਜਾਬ ਪੁਲਿਸ ਦੇ ਚਾਰ ਸਾਬਕਾ ਅਧਿਕਾਰੀਆਂ ਨੂੰ ਸਜ਼ਾ ਸੁਣਾਈ ਗਈ ਹੈ। ਵਿਸ਼ੇਸ਼ ਜੱਜ ਰਾਕੇਸ਼ ਗੁਪਤਾ ਨੇ ਇਹਨਾਂ ਨੂੰ ਭ੍ਰਿਸ਼ਟਾਚਾਰ ਅਤੇ ਜਬਰੀ ਵਸੂਲੀ ਦਾ ਦੋਸ਼ੀ ਪਾਇਆ ਹੈ ਅਤੇ ਇਹ ਤਕਰੀਬਨ ਕਿਹਾ ਜਾ ਰਿਹਾ ਹੈ ਕਿ ਇਹ ਜਿਹੜੇ ਨੇ ਉਹ ਲੋਕਾਂ ਨੂੰ ਜੋ ਹੈ ਰੇਪ ਦੇ ਕੇਸ ਦੇ ਵਿੱਚ ਫਸਾਉਣ ਦਾ ਡਰ ਜਿਹੜਾ ਉਹ ਦਿੰਦੇ ਸੀ ਅਤੇ ਉਹਨਾਂ ਤੋਂ ਪੈਸੇ ਐਂਠਦੇ ਸੀ। ਇਹਨਾਂ ਦੇ ਉੱਪਰ 50 ਲੋਕਾਂ ਨੂੰ ਰੇਪ ਕੇਸ ਦੇ ਵਿੱਚ ਫਸਾਉਣ ਦਾ ਜਿਹੜਾ ਦੋਸ਼ ਹੈ ਉਹ ਲੱਗਿਆ ਹੋਇਆ ਹੈ। ਸੋ ਇਹ ਕੀ ਕਰਦੇ ਸੀ, ਕਿਵੇਂ ਕਰਦੇ ਸੀ, ਉਹ ਵੀ ਸਾਰਾ ਕੁਝ ਜਾਣ ਲਓ। ਦਰਅਸਲ ਜੋ ਹੈ ਚਾਰ ਕੈਦੀਆਂ ਨੂੰ ਜਿਹੜੀ ਚਾਰ ਮੁਲਜ਼ਮਾਂ ਨੂੰ ਜਿਹੜਾ ਉਹ ਸਜ਼ਾ ਜਿਹੜੀ ਹੈ ਉਹ ਸੁਣਾਈ ਗਈ ਹੈ, ਜਿਸ ਦੇ ਵਿੱਚ ਜੋ ਹੈ ਉਹ ਤਤਕਾਲੀ ਐਸਐਸਪੀ ਦਵਿੰਦਰ ਸਿੰਘ ਗਰਚਾ, ਤਤਕਾਲੀ ਐਸਪੀ ਪਰਮਦੀਪ ਸਿੰਘ ਸੰਧੂ ਸਣੇ ਮੋਗਾ ਸਿਟੀ ਥਾਣੇ ਦੇ ਦੋ ਸਾਬਕਾ ਐਸਐਚਓ ਰਮਨ ਕੁਮਾਰ ਅਤੇ ਇੰਸਪੈਕਟਰ ਅਮਰਜੀਤ ਸਿੰਘ ਨੂੰ ਦੋਸ਼ੀ ਜਿਹੜਾ ਹੈ ਉਹ ਠਹਿਰਾਇਆ ਗਿਆ ਹੈ ਅਤੇ ਇਹਨਾਂ ਨੂੰ 5-5 ਸਾਲ ਦੀ ਸਜ਼ਾ ਸੁਣਾਈ ਗਈ ਹੈ ਤੇ ਨਾਲ 2-2 ਲੱਖ ਰੁਪਏ ਦਾ ਜੁਰਮਾਨਾ ਲਗਾਇਆ ਗਿਆ ਹੈ। ਪਰ ਇਸ ਦੇ ਵਿਚਕਾਰ ਹੀ ਰਮਨ ਹੈ ਜਿਸ ਨੂੰ ਇੱਕ ਹੋਰ ਕੇਸ ਦੇ ਵਿੱਚ ਦੋਸ਼ੀ ਪਾਇਆ ਗਿਆ ਹੈ ਅਤੇ ਇਸ ਨੂੰ 3 ਸਾਲ ਦੀ ਐਕਸਟਰਾ ਸਜ਼ਾ ਸੁਣਾਈ ਗਈ ਹੈ ਤੇ 1 ਲੱਖ ਦਾ ਐਕਸਟਰਾ ਜੁਰਮਾਨਾ ਲਗਾਇਆ ਗਿਆ ਹੈ। ਮਤਲਬ ਉਹਦੀ ਕੁੱਲ ਸਜ਼ਾ ਜਿਹੜੀ ਹੈ ਤਕਰੀਬਨ ਉਹ 8 ਸਾਲ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ। 29 ਮਾਰਚ ਨੂੰ ਇਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਸੀ ਤੇ ਜਿਹਦੇ ਵਿੱਚ ਅੱਜ ਜਾ ਕੇ ਫੈਸਲਾ ਜਿਹੜਾ ਹੈ ਉਹ ਆਇਆ ਹੈ। ਸੀਬੀਆਈ ਅਦਾਲਤ ਨੇ ਸਾਬਕਾ ਪੁਲਿਸ ਅਫਸਰਾਂ ਦਵਿੰਦਰ ਸਿੰਘ ਗਰਚਾ ਤੇ ਪਰਮਦੀਪ ਸਿੰਘ ਸੰਧੂ ਨੂੰ ਭ੍ਰਿਸ਼ਟਾਚਾਰ ਵਿਰੋਧੀ ਐਕਟ ਦੀ ਧਾਰਾ ਦਾ ਦੋਸ਼ੀ ਪਾਇਆ ਹੈ, ਜਦਕਿ ਦੋਵੇਂ ਤਤਕਾਲੀ ਐਸਐਚਓ ਰਮਨ ਕੁਮਾਰ ਤੇ ਅਮਰਜੀਤ ਸਿੰਘ ਨੂੰ ਭ੍ਰਿਸ਼ਟਾਚਾਰ ਐਕਟ ਦੇ ਧਾਰਾ 384 ਤਹਿਤ ਦੋਸ਼ੀ ਜਿਹੜਾ ਉਹ ਕਰਾਰ ਦਿੱਤਾ ਗਿਆ ਹੈ ਅਤੇ ਨਾਲ ਦੀ ਨਾਲ ਜਿਹੜਾ ਹੈ ਉਹ ਜਿਹੜੇ ਇਹਨਾਂ ਦੇ ਕਾਲੇ ਕਾਰਨਾਮੇ ਸੀ ਉਹ ਵੀ ਜਿਹੜੇ ਨੇ ਉਹ ਬਾਹਰ ਆ ਗਏ ਨੇ। ਦਰਅਸਲ ਇਹ ਕੇਸ ਜਿਹੜਾ ਹੈ ਤਕਰੀਬਨ 18 ਸਾਲ ਪਹਿਲਾਂ ਹੈ, ਮਤਲਬ 2007 ਦਾ ਇਹ ਕੇਸ ਹੈ ਤੇ ਇਹ ਕੇਸ ਬਹੁਤ ਜ਼ਿਆਦਾ ਵਾਇਰਲ ਹੋਇਆ ਸੀ, ਜਿਸ ਦੇ ਵਿੱਚ ਇਸ ਕੇਸ ਦੇ ਐਂਡ ਤੱਕ ਪਹੁੰਚਣ ਦੇ ਲਈ ਤਕਰੀਬਨ 18 ਸਾਲ ਲੱਗੇ ਨੇ। ਇਹ ਉਹ ਵੀ ਇੱਕ ਲੜਕੀ ਜੋ ਜਗਰਾਉਂ ਦੀ ਸੀ, ਉਸ ਦੀ ਕੰਪਲੇਂਟ ਤੇ ਇਹ ਸਾਰਾ ਕੁਝ ਵਾਇਰਲ ਹੋਇਆ ਸੀ। ਉਸ ਲੜਕੀ ਨੇ ਜਿਹੜੇ ਨੇ ਉਹ ਦੋਸ਼ ਲਗਾਏ ਸੀ ਕਿ ਗੈਂਗ ਰੇਪ ਤੋਂ ਬਾਅਦ ਜੋ ਹੈ ਉਸ ਨੂੰ ਜੋ ਹੈ ਕਿਸ ਤਰੀਕੇ ਦੇ ਨਾਲ ਹਰਾਸ ਕੀਤਾ ਗਿਆ ਸੀ। ਸੋ ਉਸ ਸਾਰੇ ਕੇਸ ਤੋਂ ਬਾਅਦ ਇਹ ਕੇਸ ਬਹੁਤ ਜ਼ਿਆਦਾ ਬਹੁ ਚਰਚਾ ਦੇ ਵਿੱਚ ਆਇਆ ਸੀ। ਇਸ ਨੂੰ ਮੋਗਾ ਸੈਕਸ ਸਕੈਂਡਲ ਦਾ ਨਾਮ ਦਿੱਤਾ ਗਿਆ ਸੀ। ਸੋ ਹੁਣ ਇਸ ਦੇ ਵਿੱਚ ਫੈਸਲਾ ਜਿਹੜਾ ਹੈ ਉਹ ਆਇਆ ਹੈ ਤੇ ਚਾਰ ਜਿਹੜੇ ਮੇਨ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਸੁਣਾ ਦਿੱਤਾ ਗਿਆ ਹੈ। ਚਾਰਾਂ ਨੂੰ ਜੋ ਹੈ 5-5 ਸਾਲ ਦੀ ਸਜ਼ਾ ਸੁਣਾਈ ਗਈ ਹੈ ਅਤੇ 2-2 ਲੱਖ ਦਾ ਜੁਰਮਾਨਾ ਜਿਹੜਾ ਹੈ ਉਹ ਲਗਾਇਆ ਗਿਆ ਹੈ। ਪਰ ਇਸ ਦੇ ਵਿਚਕਾਰ ਤੁਹਾਨੂੰ ਦੱਸ ਦਈਏ ਕਿ ਇਹ ਕਿਹਾ ਜਾ ਰਿਹਾ ਕਿ ਤਕਰੀਬਨ ਇਹਨਾਂ ਨੇ 50 ਲੋਕਾਂ ਨੂੰ ਫਸਾਇਆ ਹੈ, ਮਤਲਬ ਉਹਨਾਂ ਨੂੰ ਔਰਤਾਂ ਦਾ ਸਹਾਰਾ ਲੈ ਕੇ ਵੱਡੇ ਲੋਕਾਂ ਨੂੰ, ਵੱਡੇ ਰਈਸਜ਼ਾਦਿਆਂ ਨੂੰ ਜਿਹੜਾ ਹੈ ਉਹ ਇਸ ਤਰੀਕੇ ਨਾਲ ਫਸਾਉਂਦੇ ਸੀ ਅਤੇ ਉਹਨਾਂ ਤੋਂ ਪੈਸੇ ਜਿਹੜੇ ਨੇ ਉਹ ਐਂਠਦੇ ਸੀ। ਸੋ ਅਜਿਹੇ ਮੁਲਾਜ਼ਮਾਂ ਦੇ ਬਾਰੇ ਕੀ ਕਹੋਗੇ ਜੋ ਵਰਦੀ ਨੂੰ ਦਾਗਦਾਰ ਕਰਦੇ ਨੇ, ਜੋ ਵਰਦੀ ਤੇ ਵਰਦੀ ਨੂੰ ਕਲੰਕਿਤ ਕਰਦੇ ਨੇ? ਅਜਿਹੇ ਨਾਮ ਆਉਣੇ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਹੈ ਕਿ ਜਿਹੜੇ ਵਰਦੀ ਦੇ ਵਿੱਚ ਹੀ ਜਿਹੜੇ ਅਜਿਹੇ ਕਲੰਕਿਤ ਲੋਕ ਜਿਹੜੇ ਨੇ ਉਹ ਛੁਪੇ ਹੋਏ ਨੇ।